ਹਵਸ ਦੀ ਭੁੱਖ ਇੰਨੀ ਵੱਧ ਗਈ ਹੈ ਕਿ ਇਸਨੇ ਰਿਸ਼ਤਿਆਂ ਦੀ ਅਹਿਮੀਅਤ ਵੀ ਖਤਮ ਕਰ ਦਿੱਤੀ ਹੈ। ਗੁਰਦਾਸਪੁਰ ਦੇ ਪਿੰਡ ਜਵਰਵਾਲ ਵਿੱਚ ਪੰਜ ਬੱਚਿਆਂ ਦੀ ਮਾਂ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਪਤੀ ਲੱਬਾ ਮਸੀਹ ਨੂੰ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਰਾਤ ਕਰੀਬ 12 ਵਜੇ ਜਦ ਕਤਲ ਕੀਤਾ ਜਾ ਰਿਹਾ ਸੀ ਤਾਂ ਆਪਣੇ ਪਿਤਾ ਦੀ ਚੀਖ ਪੁਕਾਰ ਸੁਣ ਕੇ ਉੱਠੇ ਬੱਚਿਆਂ ਨੂੰ ਕਾਤਲ ਮਾਂ ਬੱਬੀ ਨੇ ਕਿਹਾ ਕਿ ਤੇਰੇ ਪਿਤਾ ਵਿੱਚ ਆਇਆ ਭੂਤ ਕੱਢ ਰਹੇ ਹਾਂ, ਜਿਸ ਲਈ ਉਸ ਦਾ ਪ੍ਰੇਮੀ ਤਿੰਦਰ ਬਾਬਾ ਆਇਆ ਹੋਇਆ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਆਰੰਭ ਦਿੱਤੀ ਹੈ ਅਤੇ ਫਰਾਰ ਕਾਤਲਾਂ ਦੀ ਭਾਲ ਕੀਤੀ ਜਾ ਰਹੀ ਹੈ।
ਮੇਰੀ ਮੰਮੀ ਨੇ ਤੇ ਉਹਨੇ ਬਾਬੇ ਤਿੰਦਰੀ ਨੇ ਰਲ ਕੇ ਮੇਰੇ ਡੈਡੀ ਨੂੰ ਮਾਰ ਦਿੱਤਾ। 9 ਵਜੇ ਤੋਂ ਲੈ ਕੇ 2 ਵਜੇ ਤੀਕਰ ਇੱਥੇ ਰਿਹਾ ਸੀ ਤੇ ਉਹਨਾਂ ਹੇਰਾ ਫੇਰੀ ਨੂੰ ਮਾਰ ਦਿੱਤਾ।
ਇਹਨਾਂ ਦਾ ਕੋਈ ਸਬੰਧ ਹੀ ਦੋਵਾਂ ਇਹਨਾਂ ਦੀ ਮੰਮੀ ਦਾ ਤੇ ਉਹਦਾ ਬਾਬੇ ਤਿੰਦਰੀ ਦਾ।
ਕਿਹਦਾ ਜੀ, ਕਿੰਨਾ ਦਾ?
ਅੱਛਾ ਜੀ। ਤੇ ਤਾਂ ਮਾਰਿਆ ਉਹਨੂੰ। ਇਹੋ ਹੀ 9-10 ਵਜੇ, 11 ਵਜੇ।
ਮਸੀਹ ਨੇ ਇੱਕ ਬਿਆਨ ਲਿਖਵਾਇਆ ਵੀ ਉਹਦਾ ਭਰਾ ਲੱਬਾ ਮਸੀਹ ਹੈ, ਉਹਦੀ ਘਰ ਵਾਲੀ ਬੱਬੀ ਦੇ ਪਿੰਡ ਦੇ ਇੱਕ ਬੰਦੇ ਨਾਲ ਨਜਾਇਜ਼ ਸੰਬੰਧ ਸੀਗੇ। ਉਹਦੇ ਵਿੱਚ ਉਹਨਾਂ ਨੇ ਉਹਦੀ ਘਰ ਵਾਲੀ ਨੇ ਤੇ ਉਹ ਜਿਹਦੇ ਨਾਲ ਨਜਾਇਜ਼ ਸੰਬੰਧ ਸੀ, ਉਹਨਾਂ ਨੇ ਉਹਦੇ ਭਰਾ ਨੂੰ ਜਿਹੜਾ ਵਾ ਮਾਰ ਦਿੱਤਾ ਵਾ। ਅਜੇ ਤੱਕ ਕੋਈ ਅਰੈਸਟ ਨਹੀਂ ਹੋਈ, ਤਫਤੀਸ਼ ਚੱਲ ਰਹੀ ਹੈ।